ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਆ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਆ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਰਿਕਵੈਸਟ ਹੈ ਤੁਹਾਡੇ ਗਾੜੀ, ਕਿਤਿਓਂ ਵੀ ਸੱਜਣੋ ਖਰੀਦਦਾਰੀ ਕਰਦੇ ਜੇ, ਆਪਣੀ ਦੋ ਟਾਈਮ ਲਾਜ਼ਮੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਹੈ। ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਘੰਟੀ ਵਾਲਾ ਬਟਨ ਦਬਾ ਦਿਆ ਕਰੋ, ਕਿਉਂਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਪਹੁੰਚ ਸਕੇ ਆਪਦੇ ਕੋਲ। ਪਹੁੰਚਿਆ ਪਿੰਡ ਭਾਈ ਲੱਧੂ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ, ਬਾਈ ਗੋਪੀ ਦੇ ਫਾਰਮ ਤੇ। ਬੂਰੀ ਮੈਂਹ ਲੈ ਕੇ ਆਏ ਸੱਜਣੋ ਤਿਲਾਂ ਵਾਲੀ ਤੇ ਦੋ ਤਿੰਨ ਵਹਿੜਾਂ ਤੋਹਫੇ ਜਾਂ ਰੇਟ ਉੱਡਦੀਆਂ ਵਾਲੀ ਆ। ਤੇ ਬਾਈ ਜੀ ਸਤਿ ਸ੍ਰੀ ਅਕਾਲ, ਕਿੱਦਾਂ ਬਾਈ, ਠੀਕ ਏ?
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਵਧੀਆ, ਪ੍ਰਮਾਤਮਾ ਦੀ ਕਿਰਪਾ ਹੈ।
ਸ਼ੁਕਰ ਮਾਲਕ ਦਾ।
ਹਾਂਜੀ, ਬੂਰੀ ਲਾਈਨ ਦੀ ਦੂਜੇ ਸੂਏ, ਤਿਲਾਂ ਵਾਲੀ ਤੇ ਨੀਲੀ ਚ ਵੀ ਹੈਗੀ ਆ, ਕੋਈ ਸਮਝ ਲਾ ਲੇ ਨਹੀਂ ਤੇ।
ਆਏ ਫਿਰ ਬੂਰੀ ਲੈ ਜਾਂਦੀ ਹੈ। ਠੀਕ ਆ, ਠੀਕ ਹੈ। ਪਹਿਲਾਂ ਐਡਰੈਸ ਕਰੀਏ ਨੋਟ ਬਾਈ।
ਪਿੰਡ ਭਾਈ ਲੱਧੂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹੂੰ ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਅਠਾਨਵੇਂ ਇੱਕ ਇਕਤਾਲੀ ਚੌਂਹਠ ਨੌ ਚੌਵੀ, ਇੱਕ ਇਕਤਾਲੀ ਤੇ ਚੌਂਹਠ ਨੌ ਚੌਵੀ।
ਹੂੰ ਅਠਾਨਵੇਂ ਲੈ ਠੀਕ ਰਹਿਣ ਦੇ ਬਾਈ, ਇੱਥੇ ਰੁਕ ਜਾਓ, ਕੋਈ ਗੱਲ ਨਹੀਂ।
ਹਾਂਜੀ
ਤੇ ਬੂਰੀ ਤੋਂ ਕਰਨ ਲੱਗੇ ਸ਼ੁਰੂਆਤ।
ਹਾਂਜੀ, ਬੂਰੀ ਤੋਂ ਕਰ ਲਈਏ ਸ਼ੁਰੂਆਤ।
ਠੀਕ ਹੈ, ਬੂਰੀ ਆ ਗਈ ਪਿਓਰ ਤਿਲਾਂ ਵਾਲੀ।
ਹਾਂਜੀ, ਪਿਓਰ ਤਿਲਾਂ ਵਾਲੀ, ਮਗਰ ਬੱਚਾ ਦਸਾਂ ਦਿਨਾਂ ਦਾ ਕੱਟਾ ਜਾਣਾ।
ਹੂੰ ਠੀਕ ਆ। ਦੁੱਧ ਕਿੰਨਾ ਹੋਊ?
ਦੁੱਧ ਗਿਆਰਾਂ ਕਿਲੋ ਇਹ ਮੌਕੇ ਦਾ, ਪਿਓਰ ਦੂਜੇ ਸੂਏ, ਬਿਲਕੁਲ ਠੰਡੀ ਤੇ ਚਵਾਈ ਥਣ ਥਣ ਓਕੇ।
ਗਿਆਰਾਂ ਕਿਲੋ। ਤੋਰ ਗਈ। ਲਓ, ਠੀਕ ਹੈ, ਠੀਕ ਹੈ। ਲਓ ਜੀ, ਦੂਜਾ ਸੂਆ ਸੱਜਣੋ, ਥਣ ਲੇਵਾ ਬਹੁਤ ਸੋਹਣਾ ਲੱਗਾ ਤੇ ਆਹ ਬੱਚਾ ਪੂਰਾ।
ਹਾਂਜੀ ਹਾਂਜੀ ਹਾਂਜੀ, ਇਹ ਵੀਰਾਂ ਨੂੰ ਬੇਨਤੀ ਆ, ਆਪਾਂ ਖੁੱਲੀ ਤੋਰ ਦਿੰਦੇ, ਵੇਖ ਲੈਣ, ਮੁੜ ਕੇ ਆਖਦੇ ਤੇ ਵੀਡੀਓ ਪਾਇਓ, ਮੁੜ ਕੇ ਇੰਨਾ ਕੰਮ ਨਹੀਂ ਹੁੰਦਾ, ਕਿਲੋ ਕਿਲੋ ਪਾ ਬੰਦਾ।
ਹੂੰ ਲਓ ਜੀ, ਲਓ ਲਿਓ।
ਹਾਂਜੀ
ਠੀਕ ਹੈ ਜੀ, ਆਹ ਲੇਵਾ ਠੀਕ ਆ,
ਹਾਂਜੀ, ਠੰਡੀ ਮੈਂ ਬਿਲਕੁਲ ਵੰਗੇ ਵੰਗੇ ਦੀ ਵੀ ਨਹੀਂ ਲੋੜ।
ਓਕੇ ਜੀ।
ਹਾਂਜੀ,
ਤੇ ਰੇਟ ਬਾਈ ਜੀ ਇਹਦਾ?
ਨੱਬੇ ਪਚਾਨਵੇਂ ਦੀ ਵੇਚਦੀ ਆ ਜੀ, ਆਪਾਂ ਪਚਾਸੀ ਦੀ ਦੇ ਦੇਣੀ ਐਂਡ।
ਹਾਂ, ਪਚਾਸੀ ਦੀ ਹੋਰ ਕਰਦੇ,
ਹਾਂਜੀ, ਕਰ ਲਓ ਤੁਸੀਂ ਛੋੜ ਕਰਾ ਲਓ ਮਾੜੀ ਮੋਟ, ਜ਼ਿਆਦੀ ਨਹੀਂ।
ਬਿਆਸੀ ਦੀ ਕਰਦੀ।
ਹਾਂ ਨਾ ਹੀ ਜੀ ਫਿਰ ਐਂਡ ਹੀ।
ਹਾਂ ਨਹੀਂ, ਗਾਂ ਦੇ ਫਿਰ ਦੂਜੇ ਨੰਬਰ ਵਾਲੀ ਜਿਹੜੀ ਆ, ਇਹਦੇ ਆ ਬੱਚਾ ਵੱਛੀ ਆ, ਵੱਛੀ ਬੜੀ ਪਿਆਰੀ ਪਾਈ ਹੈ ਨਾ, ਤੋਰੀਏ ਤੋਹਫਾ ਨਿਕਾਲ।
ਹਾਂਜੀ, ਬਿਆਸੀ। ਹਾਂਜੀ, ਕੱਲ ਸੂਈ ਤੜਕੇ ਇਹ ਵੱਛੀ ਆ। ਹਾਂਜੀ, ਵੱਛੀ ਵੱਛੀ। ਹਾਂਜੀ ਹਾਂਜੀ, ਕੱਲ ਸੂਈ ਦੂਜੇ ਸੂਏ, ਬੜੀ ਠੰਡੀ ਮਿੱਠੀ ਗਾਂ ਜੀ, ਹੋਊਗਾ ਪੰਜ ਛੇ ਕਿਲੋ ਜੀ, ਅਜੇ ਸੂਈ ਕੱਲ ਹੈ।
ਕੱਲ ਸੂਈ ਆ। ਬੌਲਾ ਕਿੰਨਾ ਗਿਆ? ਠੀਕ ਆ,
ਹਾਂਜੀ, ਬਣਦੀ ਪਰ ਵਜੂਦੋਂ ਜ਼ਿਆਦਾ ਹੀ ਜਿੱਡੀ ਹੈਗੀ ਨਾ, ਕੱਦ ਛੋਟਾ।
ਹਾਂ ਲਓ ਜੀ, ਲਿਓ ਜੀ।
ਵੇਖੋ ਜੀ, ਥਾਂ ਤਿਲਕਣਾ ਜਿਹਾ ਹੋਇਆ ਪਿਆ।
ਹਾਂ, ਚਲਾ ਜਾ
ਤੇ ਇਹਦਾ ਰੇਟ ਬਾਈ ਜੀ?
ਇਹਦਾ ਰੇਟ ਸੰਧੂ ਸਾਹਿਬ ਤੀਹ ਦੀ ਦੇ ਦਈਏ।
ਥਾਣ ਬੜਾ ਸੋਹਣਾ ਲੱਗਾ ਹਨਾ, ਮੋਟਾ ਮੋਟਾ ਥਾਣ ਲੱਗਾ।
ਹਾਂ, ਬਿਲਕੁਲ ਓਕੇ। ਹਾਂਜੀ।
ਜਾਇਜ਼ ਕਰਕੇ ਦੇ ਦਈਏ
ਸਤਾਈ ਹਜ਼ਾਰ ਦੀ ਦੇ ਦਾਂਗੇ।
ਸਤਾਈ ਦੀ ਐਂਡ।
ਸਤਾਈ ਦੀ ਐਂਡ। ਹਾਂਜੀ ਹਾਂਜੀ।
ਚਲੋ ਹੋਰ ਕਰ ਦਿਓ ਮਾਨਤਾ, ਛੱਬੀ ਦੀ ਦੇ ਦਿਓ।
ਛੱਡ ਦੋ ਹਜ਼ਾਰ ਹੋਰ, ਛੱਬੀ ਦੀ। ਹਾਂਜੀ,
ਲਓ ਸੱਜਣੋ, ਛੱਬੀ ਹਜ਼ਾਰ ਦੀ ਇੱਕ ਆ ਗਈ ਜਰਸੀ ਹਨਾ।
ਛੱਬੀ ਹਜ਼ਾਰ। ਜਰਸੀ। ਹਾਂਜੀ,
ਠੀਕ ਆ। ਜਰਸੀ ਕੋਲ ਦੁੱਧ ਕਿੰਨਾ ਹੋਊਗਾ?
ਜਰਸੀ ਕੋਲ ਅੱਠ ਕਿਲੋ ਆਹ ਟੀਕੇ ਭਰਾਏ ਜੇ ਦੋ ਇਹਨੂੰ।
ਅੱਠ ਕਿਲੋ। ਤੋਰ ਦੇ। ਅੱਛਾ, ਠੀਕ ਆ, ਵਗਾ ਭਰਾਤਾ ਹਨਾ, ਆਸੇ ਲੱਗ ਗਈ।
ਹਾਂਜੀ
ਲਓ ਸੱਜਣੋ, ਬੱਚਾ ਨਹੀਂ ਜੇਗਾ, ਜਰਸੀ ਪਿਓਰ ਜੇ, ਅੱਠ ਕਿਲੋ ਦੁੱਧ ਜੇ।
ਹਾਂਜੀ
ਠੀਕ ਆ, ਥਾਣ ਬੜਾ ਚੰਗਾ ਲੱਗਾ ਜੀ।
ਹਾਂਜੀ
ਲੇਵੇ ਦੀ ਬਣਤਰ ਵਿਖਾਲਾ ਥੋੜਾ ਜਿਹਾ ਗਾਂਹ ਨੂੰ ਵਿਖਾਉਂਦੀ ਹੈ।
ਹਾਂਜੀ ਹਾਂਜੀ ਰਾਮ ਉਹ ਤਰ੍ਹਾਂ ਦਵਾਈ ਦਵਾਈ ਵਧੀਆ ਹੈ।
ਹੂੰ ਠੀਕ ਆ, ਲਿਓ। ਲਓ ਜੀ, ਥਾਣ ਬੜਾ ਸੋਹਣਾ ਲੱਗਾ, ਲੰਮਾ ਲੰਮਾ ਥਾਣ ਆ।
ਹਾਂਜੀ,
ਤੇ ਰੇਟ ਬਾਈ ਜੀ ਇਹਦਾ
ਇਹ ਵੀਹ ਦੀ ਦੇ ਦਈਏ।
ਵੀਹ ਦੀ, ਹੋਰ ਕਰ ਦਈਏ ਪੰਦਰਾਂ ਦੀ ਕਰਦੇ, ਪੰਦਰਾਂ ਦੀ
ਹਾਂਜੀ, ਸੋਲਾਂ ਹਜ਼ਾਰ ਦੀ ਦੇ ਦਾਂਗੇ, ਮੁਫਤ ਵਾਲਾ ਭਾਅ ਇਹ ਤੋਂ ਥੱਲੇ ਨਹੀਂ। ਹਾਂਜੀ, ਵੇਖ ਲਓ, ਸੌ ਹੀ ਛੋਟ ਹੋਣੀ ਜੀ ਫਿਰ ਐਂਡ ਹੀ ਸੌ ਹੀ ਛੋਟ, ਚੌਦਾਂ ਵਾਲਾ ਫਿਰ ਐਵੇਂ ਦਾ ਖੇਚਲ ਕਰੇ, ਪੰਦਰਾਂ ਦੀ ਐਂਡ।
ਹੈਂ। ਠੀਕ ਆ ਠੀਕ ਆ।
ਹਾਂਜੀ,
ਆਹ ਖੁੱਲ ਗਏ ਜੀ। ਲਓ ਜੀ, ਆਹ ਬੱਚਿਆਂ ਦਾ।
ਆਹ ਬੱਚਾ। ਹਾਂਜੀ ਹਾਂਜੀ
ਠੀਕ ਹੈ, ਲੈ ਚਲੋ। ਆਹ ਥਾਣ ਜੇ ਸੱਜਣੋਂ ਦਾ
ਹਾਂਜੀ, ਬੜੀ ਪੂਰੀ ਤਗੜੀ ਤੇ ਰਾਜੀ ਫੁੱਲ, ਚਾਰ ਚੂਰ ਦੀ ਲੱਗੀ।
ਥਾਣ ਚੰਗਾ ਲੱਗਾ ਹਨਾ। ਠੀਕ ਹੈ, ਲਿਓ ਬਾਈ ਜੀ, ਲਿਓ। ਲਓ ਸੱਜਣੋ, ਵੱਡਾ ਪੂਰਾ ਢਾਂਚਾ, ਛੋਟਾ ਨਹੀਂ ਹੈ ਕੱਦ।
ਹਾਂਜੀ, ਦੰਦਾਂ ਹੀ ਦੇ ਦੇ।
ਦੰਦੋਂ ਚੌਕੀ ਦੱਸਿਆ ਨਾ, ਦੰਦੋਂ ਚੌਕੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਤਾਜੀ ਸੂਈ ਆ। ਬੌਲਾ ਕਿੰਨਾ ਦੱਸਿਆ ਸੀ?
ਇਹਦੇ ਥੱਲੇ ਹੁਣ ਜੀ ਹੋਊ ਤੇਰਾਂ।
ਤੇਰਾਂ ਕਿਲੋ।
ਹਾਂਜੀ, ਵਿਖਾਲਾ ਜ਼ਿਆਦਾ ਹੈ ਤੇ
ਠੀਕ ਆ। ਤੇ ਰੇਟ ਬਾਈ
ਪਚਵੰਜਾ ਦੀ ਵੇਚ।
ਪਚਵੰਜਾ ਦੀ ਜੈਸ ਨੋ ਤੇ ਜਾਂ ਘੱਟ ਕਰਨਾ ਹੈ
ਹਾਂਜੀ, ਪੰਤਾਲੀ ਹਜ਼ਾਰ ਦੀ ਆਂ ਦੇਣਾ ਹੈ,
ਉਹ ਹਜ਼ਾਰ ਛੱਡ ਦੇ, ਕੁਛ ਨਹੀਂ ਹੁੰਦਾ।
ਧੱਕਾ ਬੜਾ ਹੋ ਜਾਣਾ। ਛਿਆਲੀ ਦੀ ਦੇ ਦਾਂ, ਸੌ ਦੋ ਸੌ ਹੀ ਛੋੜ ਹੋਣੀ। ਹਾਂ, ਛਿਆਲੀ ਹਜ਼ਾਰ ਦੀ, ਪਰ ਐਡੀ ਲੱਭਦੀ ਨਹੀਂ ਇੰਨੇ ਦੀ।
ਠੀਕ ਹੈ, ਛਿਆਲੀ ਹਜ਼ਾਰ ਦੀ ਸੱਜਣੋ ਇਹ ਮਿਲ ਜੂਗੀ। ਹਾਂ, ਜਾਇਜ਼ ਕੀਮਤ ਆ, ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ।